ਇੰਦਰ ਜੀ, ਕੀ ਹਾਲ ਹੈ? ਹੋਰ ਠੀਕ ਹੈ? ਵਧੀਆ। ਚਾਚੀ ਲਾ ਪੈਰੀ ਹੱਥ।
ਕਿਸੇ ਮਾੜੇ ਦੀ ਬਹੂ ਰੁੱਸ ਕੇ ਤੁਰ ਜੇ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ DSP advocate, ਸੂਬਾ ਪ੍ਰਧਾਨ Punjab Police Welfare Association Punjab. ਤੁਸੀਂ ਦੇਖ ਰਹੇ ਹੋ ਮਾਨ ਸਾਹਿਬ ਇੱਥੇ ਅੱਜ ਨਾਭੇ ਆਏ ਨੇ, ਲੋਕਾਂ ਦਾ ਇਕੱਠ ਦੇਖ ਰਹੇ ਹੋ ਕਿੰਨਾ ਹੈ। ਜਿੱਤ ਪੱਕੀ ਹੈਗੀ ਆ ਜੀ, 13 ਦੀਆਂ 13 ਐਮਪੀ ਦੀਆਂ ਸੀਟਾਂ। ਜਨਤਾ ਨੇ ਇਹ ਆਪਣਾ ਤਹੱਈਆ ਕਰ ਲਿਆ ਹੈ ਕਿ 13 ਦੀਆਂ 13 ਸੀਟਾਂ ਆਪ ਪਾਰਟੀ ਨੂੰ ਵੱਡੀ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ 'ਚ ਪਹੁੰਚਣਗੇ। ਮਾਨ ਸਾਹਿਬ ਦਿਨ ਰਾਤ ਬਹੁਤ ਮਿਹਨਤ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ, ਉਹ ਸਾਰੇ ਪੰਜਾਬ 'ਚ ਘੁੰਮ ਰਹੇ ਨੇ, ਅੱਜ ਨਾਭੇ ਆਏ ਹੋਏ ਨੇ ਔਰ ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ welcome ਕੀਤਾ ਹੈ ਔਰ ਵਿਸ਼ਵਾਸ ਦਵਾਇਆ ਕਿ ਇਹ ਪਟਿਆਲੇ ਦੀ ਸੀਟ ਦੇ ਨਾਲ ਨਾਲ 12 ਹੋਰ ਸੀਟਾਂ ਜਿਹੜੀਆਂ ਪੰਜਾਬ ਦੀਆਂ ਨੇ, ਪੰਜਾਬ ਦੇ ਲੋਕ ਔਰ ਸਾਡੀ ਪੰਜਾਬ ਪੁਲਿਸ ਜਿਹੜੀ ਕਿ 1 ਲੱਖ ਤੋਂ ਵੱਧ ਦੀ ਫੋਰਸ ਆ, ਉਹ ਤੇ ਉਹਨਾਂ ਦੇ ਪਰਿਵਾਰ ਵੱਧ ਤੋਂ ਵੱਧ ਵੋਟਾਂ ਪਾ ਕੇ ਪੰਜਾਬ ਦੇ 13 ਦੇ 13 ਐਮਪੀਆਂ ਨੂੰ ਦਿੱਲੀ ਲੋਕ ਸਭਾ 'ਚ ਭੇਜਣਗੇ ਤਾਂ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਵੱਡੇ ਪੱਧਰ ਤੇ ਉਠਾਈ ਜਾ ਸਕੇ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।